ਕਾਂਡ ਤੇਰ੍ਹਵਾਂ। ਥੰਮਣ ਵਾਲਾ ਤੇ ਟਿੱਬਾ ਦੋਵੇਂ ਪਿੰਡਾਂ ਦੇ ਸਿਆਣੇ ਬੰਦਿਆਂ ਨੇ ਇੱਕ ਦਿਨ ਇਕੱਠ ਕੀਤਾ। ਉੱਥੇ ਚਸ਼ਮੇ ਕੋਲ ਹੀ ਨੇੜੇ ਇੱਕ ਟਾਹਲੀ ਦੀ ਛਾਂ ਥੱਲੇ ਬੈਠ ਗਏ। ਬਹੁਤੇ ਬੰਦੇ ਥੰਮਣ ਵਾਲੇ ਦੇ ਸਨ। ਮੰਡੀ ਨੂੰ ਲੋਕਾਂ ਦਾ ਨਿੱਤ ਆਉਣਾ ਜਾਣਾ ਸੀ। ਹਾੜੀ ਸਾਉਣੀ ਵੇਚਣ ਤਾਂ ਜਾਂਦੇ ਹੀ ਜਾਂਦੇ, ਉਂਝ ਵੀ ਸੌਦਾ ਸੂਤ ਲੈਣ ਜਾਣਾ ਪੈਂਦਾ। ਗਰਮੀ ਦੇ ਦਿਨਾਂ ਵਿੱਚ ਸੱਤ ਮੀਲ ਲਗਾਤਾਰ ਤੁਰੇ ਜਾਣਾ, ਰਾਹ ਵਿੱਚ ਕਿਤੇ ਵੀ ਨਾ ਠਹਿਰਨਾ ਉਹਨਾਂ ਲਈ ਬਹੁਤ ਔਖਾ ਸੀ। ਦਮ ਲੈਣ ਦੀ ਗੱਲ ਵੱਖਰੀ, ਤੇਹ ਲੱਗਦੀ ਤਾਂ ਰਾਹ ਵਿੱਚ ਕਿਤੇ ਵੀ ਪਾਣੀ ਨਾ ਮਿਲਦਾ। ਪਾਹਾ ਛੱਡ ਕੇ ਟਿੱਬੇ ਦੇ ਘਰਾਂ ਵਿੱਚ ਪਾਣੀ ਪੀਣ ਜਾਣਾ ਹੋਰੂੰ ਹੋਰੂੰ ਲੱਗਦਾ। ਪਹੇ ਨੇੜੇ ਦੇ ਘਰ ਪਾਣੀ ਪਿਆ ਤਾਂ ਦਿੰਦੇ, ਪਰ ਨਿੱਤ ਇਹ ਕੰਮ ਔਖਾ ਸੀ। ਉਹਨਾਂ ਦੇ ਘਰ ਪਿਆਊ ਥੋੜ੍ਹਾ ਸਨ। ਥੰਮਣ ਵਾਲੇ ਪਿੰਡ ਦੇ ਲੋਕਾਂ ਨੇ ਸੋਚਿਆ ਤਾਂ ਉਹਨਾਂ ਦੇ ਮਨਾਂ ਵਿੱਚ ਗੱਲ ਪੱਕੀ ਗੁੱਡ ਗਈ ਕਿ ਜੇ ਚਸ਼ਮੇ ਵਾਲੀ ਥਾਂ ਖੂਹੀ ਲੱਗ ਜਾਵੇ, ਪੰਜ ਸੱਤ ਦਰੱਖਤ ਲੱਗ ਜਾਣ, ਪਾਣੀ ਦਾ ਛੱਪੜ ਹੋਵੇ ਤਾਂ ਮੌਜ ਹੀ ਮੌਜ ਹੈ। ਉਹ ਮੰਡੀ ਨੂੰ ਆਉਂਦੇ ਜਾਂਦੇ ਉੱਥੇ ਦਰੱਖਤਾਂ ਥੱਲੇ ਬਹਿ ਕੇ ਵਿਸ਼ਰਾਮ ਕਰਿਆ ਕਰਨਗੇ, ਖੂਹੀ ਦਾ ਠੰਡਾ ਪਾਣੀ ਪੀਣਗੇ ਤੇ ਉਹਨਾਂ ਦੇ ਊਠ ਬਲਦ ਛੱਪੜ ਤੋਂ ਪਾਣੀ ਪੀਆ ਕਰਨਗੇ। ਇਹ ਥਾਂ ਤਾਂ ਇੱਕ ਪੜਾਅ ਬਣ ਜਾਵੇਗਾ ਪਿੰਡ ਦਾ। ਉਹਨਾਂ ਦੇ ਮੱਥਿਆਂ ਵਿੱਚ ਪੂਰਾ ਚਾਨਣ ਸੀ ਕਿ ਚਸ਼ਮੇ ਵਾਲੀ ਥਾਂ ਉੱਤੇ ਇੱਕ ਨਵਾਂ ਸੰਸਾਰ ਸਿਰਜਿਆ ਜਾਵੇ। ਟਿੱਬੇ ਦੇ ਬੰਦੇ ਸੋਚਦੇ ਸਨ ਕਿ ਚਸ਼ਮੇ ਵਾਲੀ ਥਾਂ ਜੇ ਖੂਹੀ ਲੱਗ ਜਾਂਦੀ ਹੈ, ਛੱਪੜ ਪੁੱਟਿਆ ਜਾਂਦਾ ਹੈ, ਦਰੱਖਤ ਲੱਗ ਜਾਣ ਤਾਂ ਉਹਨਾਂ ਦੇ ਪਿੰਡ ਨੂੰ ਵੀ ਫਾਇਦਾ ਹੈ। ਨੇੜੇ ਦੇ ਖੇਤਾਂ ਵਾਲੇ ਜਾ ਕੇ ਬੈਠਿਆ ਕਰਨਗੇ, ਪਸ਼ੂ ਪਾਣੀ ਪੀਣਗੇ। ਟਿੱਬਾ ਪਿੰਡ ਵਿੱਚ ਨਾ ਤਾਂ ਕੋਈ ਮੰਦਰ ਗੁਰਦੁਆਰਾ ਸੀ ਤੇ ਨਾ ਹੋਰ ਕੋਈ ਅਜਿਹੀ ਸਾਂਝੀ ਥਾਂ ਜਿੱਥੇ ਜਾ ਕੇ ਲੋਕ ਬੈਠ ਸਕਣ ਤੇ ਵਿਹਲੀਆਂ ਗੱਲਾਂ ਮਾਰ ਸਕਣ। ਉਹ ਸੋਚਦੇ, ਜ਼ਮੀਨ ਤਾਂ ਥੰਮਣ ਵਾਲੇ ਦੀ ਹੈ, ਆਪਣੀ ਤਾਂ ਉਂਗਲ ਹੀ ਉਂਗਲ ਹੈ। ਲੱਗ ਲਗਾ ਕੇ ਟੋਭਾ ਪੁੱਟਣਾ ਹੋਵੇ ਤਾਂ ਉਹਨਾਂ ਦਾ ਹਿੱਸਾ ਵੀ ਸ਼ਾਮਲ ਹੋ ਜਾਵੇਗਾ। ਸਾਂਝੀ ਥਾਂ ਹੈ ਖ਼ਵਾਜੇ ਪੀਰ ਦੀ। ਦੋਵੇਂ ਪਿੰਡਾਂ ਨੇ ਆਖ਼ਿਰ ਫੈਸਲਾ ਕੀਤਾ ਕਿ ਖ਼ਵਾਜੇ ਵਾਲੀ ਥਾਂ ਉੱਤੇ ਛੱਪੜ ਪੁੱਟਿਆ ਜਾਵੇ, ਬਾਕੀ ਫੇਰ ਦੇਖਾਂਗੇ। ਦੁੱਲਾ ਢੋਲ ਲਈ ਉੱਥੇ ਹੀ ਬੈਠਾ ਸੀ। ਦੋਵੇਂ ਪਿੰਡਾਂ ਦੇ ਲੋਕਾਂ ਨੇ ਇੱਕ ਆਵਾਜ਼ ਹੋ ਕੇ ਆਖਿਆ, ਲੈ ਬਈ ਦੁੱਲਿਆ, ਲਾ ਦੇ ਡਗਾ, ਕਰ ਦੇ ਕੰਮ ਸ਼ੁਰੂ। ਦੁੱਲਾ ਖੜ੍ਹਾ ਹੋ ਗਿਆ। ਉਹ ਉੱਥੇ ਖੜ੍ਹਾ ਹੀ ਢੋਲ ਵਜਾਉਣ ਲੱਗਿਆ। ਪਹਿਲਾਂ ਹੀ ਕੱਸੀ ਬੈਠਾ ਸੀ। ਉਹ ਚਸ਼ਮੇ ਉੱਤੇ ਆ ਖੜ੍ਹਾ ਜ਼ੋਰ-ਜ਼ੋਰ ਦੀ ਢੋਲ ਵਜਾ ਰਿਹਾ ਸੀ। ਮਗਰ ਮਗਰ ਲੋਕ ਵੀ ਆ ਖੜ੍ਹੇ ਸਨ। ਥੰਮਣ ਵਾਲੇ ਦੇ ਨੰਬਰਦਾਰ ਕੁੰਡਾ ਸਿੰਘ ਨੇ ਆਖਿਆ, ਦੇਖਦੇ ਕੀ ਓ, ਚੱਕ ਲਿਆਓ ਕਹੀਆਂ ਟੋਕਰੇ ਹੁਣੇ। ਢੋਲ ਵੱਜੀ ਗਿਆ। ਚਾਰ ਪੰਜ ਬੰਦੇ ਟਿੱਬੇ ਨੂੰ ਤੁਰ ਗਏ। ਥੰਮਣ ਵਾਲੇ ਦੇ ਪੰਜ ਸੱਤ ਬੰਦੇ ਆਪਣੇ ਪਿੰਡ ਨੂੰ ਚਲੇ ਗਏ। ਦੋ ਘੰਟਿਆਂ ਪਿੱਛੋਂ ਕਹੀਆਂ ਦੇ ਖੜਕਾਟ ਪੈਣ ਲੱਗੇ। ਦੋਵੇਂ ਪਿੰਡਾਂ ਦੇ ਹੋਰ ਬੰਦੇ ਵੀ ਆ ਗਏ ਸਨ। ਚੋਬਰ ਮੁੰਡੇ ਮਿੱਟੀ ਦੇ ਟੋਕਰੇ ਭਰ-ਭਰ ਦੂਰ ਲਿਜਾ ਕੇ ਸੁੱਟਦੇ।
ਮਿੱਟੀ ਪੁੱਟਣ ਵਾਲੇ ਅੱਡ ਬੰਦੇ ਸਨ ਜੋ ਨਾਲ ਦੀ ਨਾਲ ਟੋਕਰੇ ਵੀ ਭਰੀ ਜਾਂਦੇ। ਟੋਕਰੇ ਚੁਕਾਉਣ ਵਾਲੇ ਹੋਰ ਸਨ, ਭਰੇ ਟੋਕਰੇ ਚੁੱਕ ਕੇ ਸੁੱਟਣ ਵਾਲੇ ਹੋਰ ਸਨ। ਆਥਣ ਤੱਕ ਢੋਲ ਵੱਜਦਾ ਰਿਹਾ ਤੇ ਟੋਆ ਚੌੜਾ ਹੁੰਦਾ ਗਿਆ। ਟਿੱਬੇ ਦਾ ਨੰਬਰਦਾਰ ਤੋਤਾ ਸਿੰਘ ਵੀ ਆ ਗਿਆ ਸੀ। ਉਹਦਾ ਕੱਦ ਮਧਰਾ ਸੀ ਪਰ ਢਿੱਡ ਵੱਡਾ, ਉਹਨੂੰ ਤੋਤਾ ਢਿੱਡਲ ਵੀ ਆਖਦੇ। ਤੋਤੇ ਢਿੱਡਲ ਨੇ ਵਿੱਘਾ ਥਾਂ ਵਗਲ ਦਿੱਤਾ। ਇੱਕ ਸੋਟੀ ਲੈ ਕੇ ਲਕੀਰ ਖਿੱਚਣ ਲੱਗਿਆ। ਸੋਟੀ ਦੇ ਸਿਰੇ ਨੂੰ ਇੱਕ ਮੁੰਡੇ ਨੇ ਦੱਬ ਰੱਖਿਆ ਸੀ ਤਾਂ ਕਿ ਸੋਟੀ ਦੀ ਲਕੀਰ ਧਰਤੀ ਉੱਤੇ ਪੂਰੀ ਉੱਘੜ ਆਵੇ। ਤੇ ਫੇਰ ਤੋਤੇ ਨੇ ਆਪਣੇ ਪਿੰਡ ਦੇ ਇੱਕ ਬੰਦੇ ਨੂੰ ਕਿਹਾ ਕਿ ਉਹ ਇਸ ਲਕੀਰ ਉੱਤੇ ਕਹੀ ਦੇ ਡੂੰਘੇ ਟੱਕ ਲਾ ਦੇਵੇ, ਨਿਸ਼ਾਨੀ ਰਹੇ ਕਿ ਇੱਥੋਂ ਤੱਕ ਟੋਭਾ ਪੁੱਟਣਾ ਹੈ। ਦੋਵੇਂ ਪਿੰਡਾਂ ਵਿੱਚ ਡੌਂਡਕੀ ਪਿੱਟ ਦਿੱਤੀ ਗਈ ਕਿ ਚਸ਼ਮੇ ਵਾਲੀ ਥਾਂ ਛੱਪੜ ਪੁੱਟਿਆ ਜਾ ਰਿਹਾ ਹੈ, ਟੋਕਰੇ ਤੇ ਕਹੀਆਂ ਲੈ ਕੇ ਚੱਲੋ, ਪੁੰਨ ਦਾ ਕੰਮ ਹੈ। ਅਗਲੇ ਦਿਨ ਦੁੱਲਾ ਪੌ ਫਟਦੀ ਨਾਲ ਜਾਗ ਪਿਆ। ਉੱਠ ਕੇ ਰਾਤ ਦੇ ਰੱਖੇ ਕੋਰੇ ਤਪਲੇ ਵਿੱਚੋਂ ਠੰਡਾ ਪਾਣੀ ਪੀਤਾ, ਖੰਘਿਆ, ਤਿੱਖੀਆਂ ਖੰਗੂਰਾਂ ਮਾਰੀਆਂ। ਚੰਨੂ ਤੇ ਗਾਨੀ ਹਾਲੇ ਤੱਕ ਜਾਗੇ ਨਹੀਂ ਸਨ। ਉਹ ਚਾਹੁੰਦਾ ਸੀ ਛੇਤੀ ਚਾਹ ਪੀ ਕੇ ਜੰਗਲ ਪਾਣੀ ਜਾਵੇ ਤੇ ਫਿਰ ਨਹਾ ਧੋ ਕੇ ਢੋਲ ਵਜਾਵੇ। ਉਡੀਕ ਉਹ ਖੁਦ ਹੀ ਥੱਲੇ ਉਤਰ ਆਇਆ। ਦੂਰੋਂ ਹੀ ਹਾਕਾਂ ਮਾਰਨ ਲੱਗਿਆ, ਨਹਿਰੂ ਓਏ, ਓਏ ਨਹਿਰੂ, ਉੱਠੋ ਭਾਈ, ਕਰੋ ਕੋਈ ਚਾਹ ਚਪੱਟਾ। ਦੁੱਲੇ ਦਾ ਉੱਚਾ ਬੋਲ ਸੁਣ ਕੇ ਗਾਨੀ ਜਾਗ ਉੱਠੀ। ਤੜਕੇ ਦੀ ਵਧੀਆ ਠੰਡੀ ਹਵਾ ਵਗ ਰਹੀ ਸੀ। ਨੀਂਦ ਦੀ ਪੂਰੀ ਕੂਕੀ ਸੀ। ਇਹ ਵੇਲਾ ਮਿੱਠੀ ਨੀਂਦ ਲੈਣ ਦਾ ਹੁੰਦਾ ਹੈ। ਉਹ ਦੁੱਲੇ ਉੱਤੇ ਥੋੜ੍ਹਾ ਖਿਝੀ ਵੀ, ਤੀਵੀਂ ਭੱਜ ਗਈ, ਬੁੜ੍ਹੇ ਨੂੰ ਟੇਕ ਕਿੱਥੇ ਬਈ, ਉਹ ਤਾਂ ਹੁਣ ਮੁੜਦੀ ਨਹੀਂ, ਪਤਾ ਨਹੀਂ ਕਿੱਧਰ ਮਰ ਖਪ ਗਈ। ਤੂੰ ਆਰਾਮ ਕਰ ਹੁਣ, ਚੌਰਾ ਨਾ ਆਪ ਸੌਂਦਾ ਨਾ ਦੂਜਿਆਂ ਨੂੰ ਸੌਣ ਦਿੰਦਾ। ਰਸੋਈ ਵਿੱਚ ਜਾ ਕੇ ਉਹ ਲੱਕੜਾਂ ਤੋੜਨ ਲੱਗੀ। ਚੁੱਲ੍ਹੇ ਅੱਗ ਬਾਲ ਲਈ ਤੇ ਪਤੀਲਾ ਧਰ ਦਿੱਤਾ। ਦੁੱਲਾ ਉੱਧਰ ਚੌਗਾਨ ਵਿੱਚ ਤੁਰਿਆ ਫਿਰਦਾ ਸੀ। ਊਠ ਲਿਟੇ ਪਏ ਸਨ। ਬੋਤੀ ਧੌਣ ਚੁੱਕੀ ਬੈਠੀ ਸੀ। ਮੱਝ ਆਪਣੇ ਕਿੱਲੇ ਨਾਲ ਸਿੰਗ ਠੋਕਰ ਰਹੀ ਸੀ। ਉਹ ਬੋਤੀ ਨੇੜੇ ਚਲਿਆ ਗਿਆ। ਉਹਦੀ ਗਰਦਨ ਉੱਤੇ ਹੱਥ ਫੇਰਨ ਲੱਗਿਆ। ਬੋਤੀ ਉਹਦੇ ਵੱਲ ਮੋਹ ਭਰੀਆਂ ਅੱਖਾਂ ਨਾਲ ਝਾਕ ਰਹੀ ਸੀ। ਉਹਨੂੰ ਬੋਤੀ ਦਾ ਚਿਹਰਾ ਬੜਾ ਭੋਲਾ ਭਾਲਾ ਦਿਸਿਆ। ਲੱਗਿਆ ਜਿਵੇਂ ਬੋਤੀ ਦਾ ਚਿਹਰਾ ਸਰਦਾਰੋ ਦਾ ਚਿਹਰਾ ਹੋਵੇ। ਉਹ ਕਿੰਨੀ ਚੰਗੀ ਸੀ, ਜਿੰਨੇ ਸਾਲ ਰਹੀ ਕਿੰਨੇ ਮੋਹ ਨਾਲ ਰਹੀ। ਉਹੀ ਪਾਪੀ ਬਣ ਗਿਆ ਜਿਹੜਾ ਉਹਨੂੰ ਤੋਹਮਤਾਂ ਲਾਉਂਦਾ ਰਿਹਾ। ਦੁੱਲਾ ਸੋਚਦਾ, ਉਹ ਪਤਾ ਨਹੀਂ ਹੁਣ ਕਿਸ ਹਾਲ ਵਿੱਚ ਹੋਵੇਗੀ। ਦੁੱਲੇ ਨੂੰ ਯਕੀਨ ਸੀ ਕਿ ਉਹਦੇ ਜਿੰਨਾ ਮੋਹ ਪਿਆਰ ਸਰਦਾਰੋ ਨੂੰ ਧਰਤੀ ਦੀ ਕੰਡ ਉੱਤੇ ਕੋਈ ਵੀ ਹੋਰ ਨਹੀਂ ਕਰਦਾ ਹੋਵੇਗਾ। ਉਹ ਤਾਂ ਇੱਕ ਮੂਰਤ ਸੀ, ਮੂਰਤ ਉਹ ਤੋਂ ਸਾਂਭੀ ਨਾ ਗਈ। ਜੇ ਉਹ ਉਹਨੂੰ ਤੰਗ ਨਾ ਕਰਦਾ ਤਾਂ ਉਹਨੇ ਇਵੇਂ ਜਿਵੇਂ ਇੱਥੇ ਹਵੇਲੀ ਵਿੱਚ ਹੀ ਉਹਦੇ ਕੋਲ ਟਿਕੀ ਰਹਿਣਾ ਸੀ। ਜਿਹੜੀ ਉਹਦੀ ਮੌਜ ਸੀ ਕਰੀ ਜਾਂਦੀ, ਚਾਹੇ ਉਹ ਕਿਵੇਂ ਸੀ ਜਾਂ ਨਹੀਂ ਸੀ, ਉਹਨੂੰ ਤਾਂ ਪੂਰਾ ਮੋਹ ਕਰਦੀ ਸੀ।
ਦੁੱਲੇ ਨੂੰ ਆਪਣੇ ਨਾਲ ਘਿਰਣਾ ਹੋਈ। ਉਹ ਤੋਂ ਇਹ ਮੋਹ ਸੰਭਾਲ ਕੇ ਰੱਖਿਆ ਨਾ ਗਿਆ। ਬੋਤੀ ਦੀ ਪਿੱਠ ਉੱਤੇ ਹੱਥ ਫੇਰ ਕੇ ਤੇ ਉਹਨੂੰ ਥਾਪੀ ਦੇ ਕੇ ਉਹ ਉਹਦੇ ਕੋਲ ਹੀ ਪੈਰਾਂ ਭਾਰ ਬੈਠ ਗਿਆ। ਉਹਦਾ ਜੀਅ ਕੀਤਾ ਉਹ ਇੱਥੇ ਹੀ ਠੰਡੀ ਠੰਡੀ ਮਿੱਟੀ ਉੱਤੇ ਲਿਟ ਜਾਵੇ। ਬੋਤੀ ਦੀ ਨੇੜਤਾ ਉਹਨੂੰ ਚੰਗੀ ਲੱਗ ਰਹੀ ਸੀ। ਐਨੇ ਨੂੰ ਗਾਨੀ ਨੇ ਹਾਕ ਮਾਰ ਦਿੱਤੀ, ਬਾਪੂ ਚਾਹ ਪੀ ਲੈ ਆ ਕੇ, ਬਣ ਗਈ। ਚਾਹ ਪੀ ਕੇ ਉਹ ਨਿਆਈਆਂ ਵੱਲ ਨਿਕਲ ਗਿਆ। ਜੰਗਲ ਪਾਣੀ ਜਾ ਕੇ ਛੇਤੀ ਹੀ ਮੁੜ ਆਇਆ। ਖੂਹੀ ਦਾ ਪਾਣੀ ਕੱਢਿਆ ਤੇ ਨਹਾ ਲਿਆ। ਠੰਡਾ ਠਾਰ ਪਾਣੀ ਉਹਦੀ ਦੇਹ ਨੂੰ ਤਾਜ਼ਾ ਕਰ ਗਿਆ। ਉਹ ਕਾਹਲ ਨਾਲ ਚੁਬਾਰੇ ਵਿੱਚ ਗਿਆ ਤੇ ਢੋਲ ਲੈ ਕੇ ਥੱਲੇ ਆ ਗਿਆ। ਖੂਹ ਦੀ ਚੌਂਕੜੀ ਕੋਲ ਖੜ੍ਹ ਕੇ ਢੋਲ ਵਜਾਉਣ ਲੱਗਿਆ। ਉਸ ਸਮੇਂ ਤੱਕ ਸੂਰਜ ਦਾ ਉਭਾਰ ਦਿਸਣ ਲੱਗ ਪਿਆ ਸੀ। ਢੋਲ ਵਜਾਉਂਦੇ ਵਜਾਉਂਦੇ ਉਹਨੇ ਇੱਕ ਗੇੜਾ ਪਿੰਡ ਵਿੱਚ ਦਿੱਤਾ। ਢੋਲ ਦੀ ਆਵਾਜ਼ ਸੁਣ ਕੇ ਨੰਬਰਦਾਰ ਕੁੰਡਾ ਸਿੰਘ ਘਰੋਂ ਬਾਹਰ ਆ ਗਿਆ। ਉਹ ਨਹਾ ਧੋ ਕੇ ਪਹਿਲਾਂ ਹੀ ਤਿਆਰ ਬੈਠਾ ਸੀ। ਸੱਥ ਵਿੱਚ ਆ ਕੇ ਬੈਠ ਗਿਆ। ਜਿਹੜੇ ਕੁਝ ਬੰਦੇ ਉਹਦੇ ਕੋਲ ਆਏ, ਉਹ ਉਹਨਾਂ ਨੂੰ ਹਦਾਇਤਾਂ ਦਿੰਦਾ ਗਿਆ। ਘੰਟੇ ਅੱਧੇ ਘੰਟੇ ਵਿੱਚ ਹੀ ਕਹੀਆਂ ਵਾਲੇ ਪੰਜਾਹ ਬੰਦੇ ਉੱਥੇ ਆ ਕੇ ਬੈਠ ਗਏ। ਉਹਨਾਂ ਕੋਲ ਇੱਕ ਇੱਕ ਟੋਕਰਾ ਵੀ ਸੀ। ਉੱਥੇ ਬੈਠੇ ਬੈਠੇ ਉਹ ਆਪਣੇ ਟੋਕਰਿਆਂ ਵਿੱਚ ਬੋਰੀਆਂ ਦੇ ਪੱਲੜ ਸਿਉਣ ਲੱਗੇ। ਪੱਲੜ ਉਹ ਆਪਣੇ ਘਰੋਂ ਹੀ ਲੈ ਕੇ ਆਏ ਸਨ। ਕਈ ਬੰਦਿਆਂ ਕੋਲ ਸੇਬੇ ਤੇ ਸੂਏ ਵੀ ਸਨ। ਨੰਬਰਦਾਰ ਕੁੰਡਾ ਸਿੰਘ ਦੀ ਪੂਰੀ ਚੜ੍ਹਤ ਸੀ। ਢੋਲ ਵੱਜ ਰਿਹਾ ਸੀ। ਕੁੰਡਾ ਸਿੰਘ ਜਿਵੇਂ ਆਪਣੀ ਫੌਜ ਲੈ ਕੇ ਕੋਈ ਜੰਗ ਜਿੱਤਣ ਜਾ ਰਿਹਾ ਹੋਵੇ। ਤੋਤਾ ਟਿੱਡਲ ਟਿੱਬੇ ਦੇ ਵੀਹ ਬੰਦੇ ਲੈ ਕੇ ਪਹਿਲਾਂ ਹੀ ਆਇਆ ਬੈਠਾ ਸੀ। ਉਹਨਾਂ ਕੋਲ ਵੀ ਆਪਣੀਆਂ ਆਪਣੀਆਂ ਕਹੀਆਂ ਤੇ ਟੋਕਰੇ ਸਨ। ਢੋਲ ਦੀ ਆਵਾਜ਼ ਦੋਵਾਂ ਪਿੰਡਾਂ ਤੱਕ ਪਹੁੰਚ ਰਹੀ ਸੀ। ਢਾਬ ਦੀ ਮਿੱਟੀ ਟੋਕਰਾ ਟੋਕਰਾ ਹੋ ਕੇ ਬਾਹਰ ਜਿੱਥੇ ਡਿੱਗ ਰਹੀ ਸੀ, ਉੱਥੇ ਇੱਕ ਲੰਮਾ ਚੌੜਾ ਥੜਾ ਬਣਦਾ ਜਾ ਰਿਹਾ ਸੀ। ਕੁਝ ਬੰਦੇ ਕਹੀਆਂ ਲੈ ਕੇ ਨਾਲ ਦੀ ਨਾਲ ਉਸ ਥੜੇ ਨੂੰ ਪੱਧਰ ਕਰਦੇ ਜਾ ਰਹੇ ਸਨ। ਦੋਵੇਂ ਪਿੰਡਾਂ ਵੱਲੋਂ ਉੱਥੇ ਹੀ ਲੰਗਰ ਖੁੱਲ੍ਹ ਗਏ। ਡਬਲ ਇੱਟਾਂ ਦੇ ਚੁੱਲ੍ਹਿਆਂ ਉੱਤੇ ਚਾਹ ਦੇ ਦੇਗੇ ਉਬਲਣ ਲੱਗੇ। ਉਹ ਆਪਣੇ ਆਪਣੇ ਪਿੰਡਾਂ ਤੋਂ ਭਾਂਡਿਆਂ ਦੀਆਂ ਬੇਲਾਂ ਲੈ ਕੇ ਆਏ ਸਨ। ਪਹਿਲਾਂ ਸਭ ਨੂੰ ਚਾਹ ਵਰਤਾਈ ਗਈ। ਨੰਬਰਦਾਰਾਂ ਕੋਲ ਫੀਮ ਦੇ ਪਿੰਨੇ ਵੀ ਸਨ। ਫੀਮ ਖਾਣ ਵਾਲਿਆਂ ਨੇ ਇੱਕ ਇੱਕ ਮਾਵਾ ਖਾਧਾ ਤੇ ਤਰਾਰੇ ਵਿੱਚ ਆ ਗਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨਾਲ ਕੰਮ ਦੁਬਾਰਾ ਸ਼ੁਰੂ ਹੋ ਗਿਆ। ਟੋਕਰੇ ਢੋਂਦੇ ਮਨੁੱਖ ਇਉਂ ਲੱਗ ਰਹੇ ਸਨ ਜਿਵੇਂ ਇਹ ਸਭ ਫਰਿਹਾਦ ਹੋਣ ਤੇ ਸ਼ੀਰੀ ਦੀ ਨਹਿਰ ਪੁੱਟਣ ਲਈ ਪਹਾੜ ਨੂੰ ਮੱਥਾ ਲਾਇਆ ਹੋਵੇ। ਚਾਹ ਦੇ ਦੇਗੇ ਉਵੇਂ ਹੀ ਉਬਲਦੇ ਰਹੇ। ਜਿਸ ਕਿਸੇ ਨੂੰ ਤਲਬ ਲੱਗਦੀ, ਆ ਕੇ ਚਾਹ ਦਾ ਗਿਲਾਸ ਪੀ ਲੈਂਦਾ। ਦੋਵੇਂ ਪਿੰਡਾਂ ਦੇ ਵਿਹਲੇ ਬੰਦੇ ਢਾਬ ਪੁਟੀਂਦੀ ਦੇਖਣ ਲਈ ਉੱਥੇ ਆ ਖੜ੍ਹੇ ਸਨ। ਜਿਹੜਾ ਕੋਈ ਆਉਂਦਾ, ਹਰ ਇੱਕ ਨੂੰ ਚਾਹ ਦਾ ਗਿਲਾਸ ਦਿੱਤਾ ਜਾਂਦਾ। ਗੁੜ ਦੀ ਚਾਹ ਸੀ, ਵੱਧ ਦੁੱਧ ਵਾਲੀ। ਜੱਗ ਦੀ ਚਾਹ ਸੁਆਦ ਬਹੁਤ ਲੱਗਦੀ ਹੈ। ਫੇਰ ਬੁੜ੍ਹੀਆਂ, ਕੁੜੀਆਂ ਤੇ ਬਹੂਆਂ ਵੀ ਆ ਗਈਆਂ। ਦੋਵੇਂ ਪਿੰਡਾਂ ਤੋਂ ਚੁੱਲ੍ਹਿਆਂ ਉੱਤੇ ਤਵੀਆਂ ਰੱਖ ਕੇ ਰੋਟੀਆਂ ਪਕਾਉਣ ਲੱਗੀਆਂ।
ਆਟੇ ਦੀਆਂ ਬੋਰੀਆਂ ਸਨ ਵੱਡੀਆਂ-ਵੱਡੀਆਂ ਪਰਾਤਾਂ ਵਿੱਚ। ਕੁਝ ਔਰਤਾਂ ਆਟਾ ਗੁੰਨ੍ਹਣ ਦਾ ਕੰਮ ਹੀ ਕਰਦੀਆਂ, ਕੁਝ ਔਰਤਾਂ ਪੇੜੇ ਹੀ ਬਣਾਈ ਜਾਂਦੀਆਂ, ਕੁਝ ਚਕਲੇ ਵੇਲਣੇ ਨਾਲ ਰੋਟੀਆਂ ਵੇਲੀ ਜਾਂਦੀਆਂ। ਤਵੀ ਉੱਤੇ ਰੋਟੀਆਂ ਉਥੱਲਣ ਵਾਲੀਆਂ ਹੋਰ ਔਰਤਾਂ ਸਨ ਤੇ ਚਿਮਟੇ ਫੜ ਕੇ ਅੱਗ ਉੱਤੇ ਰੋਟੀਆਂ ਸੇਕਣ ਵਾਲੀਆਂ ਹੋਰ ਔਰਤਾਂ, ਰੋਟੀਆਂ ਚੋਪੜਨ ਵਾਲੀਆਂ ਹੋਰ। ਟੋਕਰਿਆਂ ਵਿੱਚ ਰੋਟੀਆਂ ਦੇ ਢੇਰ ਲੱਗਦੇ ਜਾ ਰਹੇ ਸਨ। ਪਚਰੰਗੇ ਅਚਾਰ ਦੇ ਡੱਬੇ ਲਿਆਂਦੇ ਗਏ, ਗੰਢੇ ਸਨ। ਇੱਕ ਪਾਸੇ ਨਵਾਂ ਚੁੱਲ੍ਹਾ ਬਣਾ ਕੇ ਸਾਬਤ ਮੂੰਗੀ ਦੀ ਦਾਲ ਰਿੰਨ੍ਹੀ ਜਾ ਰਹੀ ਸੀ। ਦੁਪਹਿਰ ਦਾ ਵੇਲਾ ਹੋਇਆ ਤਾਂ ਸਭ ਲੋਕ ਮੂੰਹ ਹੱਥ ਧੋ ਕੇ ਟੁੱਟ ਪਏ ਰੋਟੀ ਤੇ। ਵਾਟੀਆਂ ਵਿੱਚ ਦਾਲ ਪਾ ਦਿੱਤੀ ਜਾਂਦੀ, ਗੰਢੇ ਚੀਰ ਕੇ ਰੱਖੇ ਪਏ ਸਨ। ਰੋਟੀਆਂ ਹੱਥਾਂ ਉੱਤੇ ਫੜਾਈਆਂ ਜਾਂਦੀਆਂ, ਉੱਤੇ ਗੰਢੇ ਦੀਆਂ ਫਾੜੀਆਂ ਤੇ ਪਚਰੰਗਾ। ਬੰਦੇ ਰੋਟੀ ਖਾਂਦੇ ਤੇ ਦਾਲ ਦੀ ਲਿਬੜੀ ਵਾਟੀ ਵਿੱਚ ਪਾਣੀ ਪਵਾ ਕੇ ਪੀ ਲੈਂਦੇ। ਜਿਨ੍ਹਾਂ ਨੇ ਪਹਿਲਾਂ ਰੋਟੀ ਖਾ ਲਈ, ਨੇੜੇ ਦੇ ਕਿਸੇ ਦਰਖ਼ਤ ਥੱਲੇ ਜਾ ਕੇ ਗੱਲਾਂ ਮਾਰਨ ਲੱਗੇ। ਦੁੱਲੇ ਦਾ ਢੋਲ ਚੁੱਪ ਸੀ। ਉਹ ਰੋਟੀ ਖਾ ਕੇ ਇਕੱਲਾ ਇੱਕ ਰੁੱਖ ਥੱਲੇ ਜਾ ਬੈਠਾ ਤੇ ਢੋਲ ਦਾ ਸਰ੍ਹਾਣਾ ਲਾ ਕੇ ਆਰਾਮ ਕਰਨ ਲੱਗਿਆ। ਰੋਟੀ ਖਾ ਕੇ ਸਾਰੇ ਬੰਦੇ ਹੀ ਦਰਖ਼ਤਾਂ ਥੱਲੇ ਜਾ ਲਿਟੇ। ਲੋਅ ਵਗ ਰਹੀ ਸੀ। ਕੋਈ ਜਣਾ ਬੈਠਾ ਹੋ ਕੇ ਗੱਲ ਕਰਦਾ। ਉਹਨਾਂ ਨੇ ਸਿਰਫ਼ ਰੋਟੀ ਥੱਲੇ ਕਰਨੀ ਸੀ, ਸੌਣਾ ਨਹੀਂ ਸੀ। ਫੇਰ ਵੀ ਕੁਝ ਆਲਸੀ ਬੰਦੇ ਘੁਰਾੜੇ ਮਾਰਨ ਲੱਗੇ। ਬੁੜ੍ਹੀਆਂ, ਕੁੜੀਆਂ ਤੇ ਬਹੂਆਂ ਰੋਟੀ ਦਾ ਕੰਮ ਨਿਬੇੜ ਕੇ ਤੇ ਭਾਂਡੇ ਮਾਂਜ ਕੇ ਪਿੰਡਾਂ ਨੂੰ ਚਲੀਆਂ ਗਈਆਂ। ਨੰਬਰਦਾਰ ਕੁੰਡਾ ਸਿੰਘ ਨੇ ਚਾਹ ਵਾਲਿਆਂ ਨੂੰ ਲਲਕਾਰਾ ਮਾਰਿਆ, ਲੈ ਵੀ ਧਰੋ ਦੇਗਾਂ ਹੁਣ, ਬਣਾਓ ਕੰਡੇਦਾਰ ਜੀ, ਬਸ ਇਹ ਸਮਝੋ ਭਈ ਸਰੀਰਾਂ 'ਚ ਜਾਨ ਪੈ ਜੇ। ਦੋਵੇਂ ਪਿੰਡਾਂ ਦੀਆਂ ਦੇਗਾਂ ਉਬਲਣ ਲੱਗੀਆਂ। ਲੰਮੀ ਪੱਤੀ ਦੀ ਚਾਹ ਖਦ-ਖਦ ਕਰਕੇ ਕੰਡਿਆਂ ਨੂੰ ਛੋਹੰਦੀ। ਗੁੜ ਦੇ ਡਲੇ ਭੰਨ-ਭੰਨ ਦੇਗਾਂ ਵਿੱਚ ਸੁੱਟੇ ਗਏ। ਦੁੱਧ ਤੱਤਾ ਕਰਕੇ ਰੱਖਿਆ ਪਿਆ ਸੀ। ਇੱਕ ਮਧਰਾ ਜਿਹਾ ਬੰਦਾ ਕੁੰਡਾ ਸਿਉਂ ਕੋਲ ਆਇਆ ਤੇ ਬੋਲਿਆ, ਨੰਬਰਦਾਰਾ, ਮੈਂ ਹੋਰ ਕਹਿਨਾ, ਦੇਗੇ ਵਿੱਚ ਹੀ ਸਿੱਟ ਦੇ ਦੋ ਤੋਲੇ, ਬੱਝਵਾਂ ਨਸ਼ਾ ਚੜ੍ਹ ਜੂ ਸਾਰਿਆਂ ਨੂੰ, ਤਰਾਰੇ ਬੱਝ ਜਾਣਗੇ, ਕੰਮ ਹੁੰਦਾ ਦੇਖੀਂ। ਨਹੀਂ ਓਏ, ਕੋਈ ਬੰਦਾ ਨਹੀਂ ਖਾਣ ਵਾਲਾ ਹੁੰਦਾ, ਜਿਹਨੇ ਖਾਣੀ ਐ ਊਂ ਕੀ ਜਵਾਬ ਹੈ ਕੋਈ ਆਪਣੇ ਕੰਨੀਓਂ? ਨੰਬਰਦਾਰ ਨੇ ਉਹਨੂੰ ਝਿੜਕਿਆ। ਤੋਤਾ ਨੰਬਰਦਾਰ ਕੁੰਡਾ ਸਿੰਘ ਕੋਲ ਆਇਆ ਤੇ ਪੁੱਛਿਆ, ਮਾਵਾ ਮਾਵਾ ਹੁਣ ਵੀ ਦੇ ਦਈਏ ਇਹਨਾਂ ਨੂੰ ਕਿ? ਨੰਬਰਦਾਰਾ, ਸੁਰਤ ਕਰ, ਫੀਮ ਖਾ ਕੇ ਅਫਰੇਵਾਂ ਹੋ ਜੂ, ਹੁਣੇ ਤਾਂ ਰੋਟੀ ਖਾ ਕੇ ਹਟੇ ਐ, ਕੰਮ ਨਹੀਂ ਹੋਣਾ ਫਿਰ, ਅਫਰੇਵੇਂ ਨਾਲ ਟੰਗਾਂ ਮਣ-ਮਣ ਦੀਆਂ ਹੋ ਜਾਣਗੀਆਂ। ਪੜ੍ਹਿਆ ਵਿਚਾਰ ਕਮਲਾ ਨਾ ਹੋਵੇ, ਅਜੇ ਤਾਂ ਇੱਕ ਵਾਰੀ ਹੋਰ ਕਰਾਂਗੇ ਚਾਹ, ਉਦੋਂ ਦੇਵਾਂਗੇ, ਰੋਟੀ ਹਜ਼ਮ ਹੋ ਚੁੱਕੀ ਹੋਊ ਉਦੋਂ ਨੂੰ। ਕੁੰਡਾ ਸਿੰਘ ਨੇ ਉਹਨੂੰ ਸਮਝਾਇਆ। ਥੰਮਣ ਵਾਲੇ ਪਿੰਡ ਦੇ ਬੰਦੇ ਚਾਹਾਂ ਦੇ ਗਿਲਾਸ ਪੀ ਕੇ ਹਟੇ ਤਾਂ ਚਾਹ ਵਾਲੇ ਇੱਕ ਬਾਲਟੀ ਹੋਰ ਭਰੀ ਹੋਈ ਲੈ ਆਏ। ਕਹਿ ਰਹੇ ਸਨ, ਹੋਰ ਲਓ ਵੀ ਜਿਹਨੇ ਲੈਣੀ ਹੈ, ਵਾਧੂ ਹੈ, ਨਹੀਂ ਐਵੇਂ ਜਾਊ। ਕੁਝ ਬੰਦਿਆਂ ਨੇ ਆਪਣੇ ਗਿਲਾਸਾਂ ਵਿੱਚ ਥੋੜ੍ਹੀ ਥੋੜ੍ਹੀ ਚਾਹ ਪਵਾ ਲਈ, ਬਹੁਤਿਆਂ ਨੇ ਨਾਂਹ ਆਖ ਦਿੱਤੀ। ਕੁਝ ਬੰਦੇ ਆਪਣੇ ਗਿਲਾਸ ਮਾਂਜ ਚੁੱਕੇ ਸਨ।
ਇੱਕ ਬੰਦੇ ਨੇ ਆਪਣਾ ਗਿਲਾਸ ਮਾਂਜ ਕੇ ਚਾਹ ਲਈ ਅੱਗੇ ਕਰ ਦਿੱਤਾ। ਨਾਲ ਦਾ ਬੋਲਿਆ, ਹੋਰ ਪੀਣੀ ਸੀ ਭਲਿਆ ਮਾਣਸਾ, ਗਲਾਸ ਕਿਉਂ ਮਾਂਜਿਆ ਫਿਰ? ਇੱਕ ਹੋਰ ਟਿੱਚਰੀ ਬੰਦੇ ਨੇ ਜਵਾਬ ਦਿੱਤਾ, ਇਹ ਭਾਈ ਆਪਦਾ ਜੂਠਾ ਨਹੀਂ ਪੀਂਦਾ ਹੁੰਦਾ। ਨੇੜੇ ਬੈਠੇ ਸਾਰੇ ਹੱਸ ਪਏ। ਕੁੰਡਾ ਸਿੰਘ ਨੇ ਦੁੱਲੇ ਨੂੰ ਬੋਲ ਮਾਰਿਆ, ਕਿਉਂ ਪੀ ਲਈ ਚਾਹ? ਹਾਂ ਮਹਾਰਾਜ, ਛਕ ਲਈ। ਫਿਰ ਲਾ ਦੇ ਡੱਗਾ, ਕਰਦੇ ਤਰਾਰੇ 'ਚ ਸਾਰੀ ਸੰਗਤ ਨੂੰ। ਦੁੱਲਾ ਫੁਰਤੀ ਨਾਲ ਖੜ੍ਹਾ ਹੋਇਆ, ਢੋਲ ਗਲ ਵਿੱਚ ਪਾਇਆ ਤੇ ਛੀਟੀ ਨਾਲ ਤਿਰੜ ਤਿਰੜ ਕੀਤੀ। ਡੱਗਾ ਵੱਜਣ ਲੱਗਿਆ। ਢੋਲ ਦੀ ਆਵਾਜ਼ ਨਾਲ ਜਿਵੇਂ ਰੋਹੀ ਬੀਆਬਾਨ ਵਿੱਚ ਜ਼ਿੰਦਗੀ ਧੜਕ ਪਈ ਹੋਵੇ। ਸੂਰਜ ਸਿਖਰ ਆਇਆ ਖੜ੍ਹਾ ਸੀ। ਟਿਕਵੀਂ ਗਰਮ ਹਵਾ ਚੱਲ ਰਹੀ ਸੀ, ਐਨੀ ਗਰਮ ਕਿ ਪਿੰਡਿਆਂ ਨੂੰ ਪਲਸੇਕ ਕੇ ਲੰਘਦੀ। ਆਸਮਾਨ ਵਿੱਚ ਕਿਧਰੇ ਕੋਈ ਬੱਦਲ ਨਹੀਂ ਸੀ। ਦਰੱਖਤਾਂ ਦੇ ਨਵੇਂ ਪੱਤੇ ਟਹਿਕੇ ਖੜ੍ਹੇ ਸਨ। ਆਕਾਸ਼ ਤੋਂ ਅੱਗ ਦੀਆਂ ਲਸਰਾਂ ਜਿਹੀਆਂ ਥੱਲੇ ਉਤਰਦੀਆਂ ਦਿਸਦੀਆਂ। ਕਿਧਰੇ ਕੋਈ ਨਿੱਕਾ ਜਿਹਾ ਵਾਵਰੋਲਾ ਉੱਠਦਾ ਤੇ ਗੋਲ-ਗੋਲ ਘੁੰਮਦਾ ਦੂਰ ਨਿਕਲ ਜਾਂਦਾ। ਆਪਣਾ ਆਕਾਰ ਖਾਸਾ ਵੱਡਾ ਬਣਾ ਕੇ, ਕਦੇ-ਕਦੇ ਐਨਾ ਵੱਡਾ ਕਿ ਧਰਤੀ ਤੋਂ ਲੈ ਕੇ ਧੁਰ ਆਸਮਾਨ ਤੱਕ ਭੱਠੇ ਦੀ ਚਿਮਨੀ ਜਿਹੀ ਖੜ੍ਹੀ ਦਿਸਦੀ। ਦੋਵੇਂ ਨੰਬਰਦਾਰਾਂ ਦੇ ਮੋਢਿਆਂ ਤੇ ਸਮੋਸੇ ਹਵਾ ਵਿੱਚ ਲਹਿਰਾ ਰਹੇ ਸਨ। ਚਲੋ ਉੱਠੋ ਬਈ ਚੋਬਰੋ, ਨਹੀਂ ਫਿਰ ਅਲੰਗ ਚੜ੍ਹ ਜੂ, ਚੱਕੋ ਕਹੀਆਂ ਟੋਕਰੇ, ਮਾਰੋ ਮੜਾਸੇ। ਬੰਦਿਆਂ ਦੀਆਂ ਟੋਲੀਆਂ ਢਾਬ ਵੱਲ ਵਧਣ ਲੱਗੀਆਂ। ਦੁੱਲਾ ਤੇਜ਼ ਰਫ਼ਤਾਰ ਨਾਲ ਢੋਲ ਵਜਾ ਰਿਹਾ ਸੀ। ਕੰਮ ਉੱਤੇ ਲੱਗਣ ਤੋਂ ਪਹਿਲਾਂ ਬੰਦਿਆਂ ਨੇ ਦੇਖਿਆ ਖਾਸੀ ਮਿੱਟੀ ਚੁੱਕੀ ਗਈ ਹੈ। ਦੁੱਲੇ ਕੋਲ ਦੀ ਲੰਘਦੇ ਬੰਦੇ ਬੋਲੇ, ਇਹ ਸਭ ਦੁੱਲਾ ਸੂੰ ਦਾ ਤਰੱਦਦ ਹੈ ਭਾਈ। ਪਰ ਉਹਨਾਂ ਦੀ ਗੱਲ ਦੁੱਲੇ ਦੇ ਕੰਨੀਂ ਨਹੀਂ ਪਈ। ਸੂਰਜ ਪੱਛੋਂ ਵਿੱਚ ਖਾਸਾ ਥੱਲੇ ਲਹਿ ਗਿਆ ਤਾਂ ਚਾਹ ਦੀਆਂ ਦੇਗਾਂ ਫੇਰ ਉਬਲਣ ਲੱਗੀਆਂ। ਸਾਰੇ ਬੰਦੇ ਦਰੱਖਤਾਂ ਥੱਲੇ ਜਾ ਬੈਠੇ। ਕਿੱਕਰਾਂ, ਟਾਹਲੀਆਂ, ਨਿੰਮ, ਜੰਡ ਤੇ ਤੂਤਾਂ ਦੇ ਦਰੱਖਤ ਵਿਰਲੇ-ਵਿਰਲੇ ਕਈ ਸਨ। ਕੋਰੀ ਅੱਗ ਵਰ੍ਹਦੀ ਤੇ ਪਿੰਡੇ ਲੂਹੇ ਜਾ ਰਹੇ ਸਨ। ਦੋਵੇਂ ਨੰਬਰਦਾਰ ਆਪਣੇ-ਆਪਣੇ ਬੰਦਿਆਂ ਨੂੰ ਪਿੰਨਾਂ ਤੋੜ-ਤੋੜ ਦੇ ਰਹੇ ਸਨ। ਕੋਈ ਜਣਾ ਚੂੰਡੀ ਤੋੜ ਕੇ ਨਾਲ ਦੇ ਨੂੰ ਫੜਾ ਦਿੰਦਾ, ਮੈਂ ਤਾਂ ਬੱਸ ਐਨੀ ਕੁ ਦਾ ਭਾਈਵਾਲ ਆਂ। ਕੋਈ ਜਣਾ ਹੋਰ ਮੰਗਦਾ, ਨੰਬਰਦਾਰਾ ਖੁੱਲ੍ਹੇ ਹੱਥ ਨਾਲ ਦੇ, ਕਿਰਸ ਨਾ ਕਰ ਹੁਣ ਜੇ ਟੋਭਾ ਪਟਾਉਣਾ। ਦਿਨ ਛਿਪਣ ਵਾਲਾ ਸੀ। ਮਿੱਟੀ ਦਾ ਥੜਾ ਐਨ ਉੱਚਾ ਹੋ ਗਿਆ। ਲੱਗਦਾ ਸੀ ਜਿਵੇਂ ਧਰਤੀ ਦਿਓਆਂ ਦੀ ਪੁੱਟੀ ਹੋਵੇ। ਕਹੀਆਂ ਟੋਕਰੇ ਟੋਕਰੀਆਂ ਤੇ ਭਾਂਡੇ ਸਾਂਭ ਕੇ ਦੋਵੇਂ ਪਿੰਡ ਘਰਾਂ ਨੂੰ ਚੱਲ ਪਏ। ਪਰ ਦੁੱਲਾ ਉਵੇਂ ਦਾ ਉਵੇਂ ਖੜ੍ਹਾ ਢੋਲ ਵਜਾ ਰਿਹਾ ਸੀ। ਅੱਖਾਂ ਬੰਦ ਤੇ ਸਿਰ ਇੱਕ ਪਾਸੇ ਨੂੰ ਸਿੱਟਿਆ ਹੋਇਆ। ਉਹ ਮਸਤ ਸੀ। ਉਹਨੇ ਫੀਮ ਵੀ ਨਹੀਂ ਖਾਧੀ ਸੀ। ਅੱਖਾਂ ਅੱਗੇ ਢਾਬ ਵਿੱਚ ਐਨ ਵਿਚਕਾਰ ਪਾਣੀ ਦੀ ਮੋਟੀ ਧਾਰ ਉਤਾਂਹ ਉੱਠ ਰਹੀ ਸੀ। ਧਾਰ ਵਿੱਚੋਂ ਉਹਨੂੰ ਔਰਤ ਦਾ ਚਿਹਰਾ ਸਾਫ਼ ਦਿਸ ਰਿਹਾ ਸੀ। ਜਿਉਂ-ਜਿਉਂ ਚਿਹਰਾ ਹੋਰ ਉਘੜਦਾ, ਉਹਦਾ ਡੱਗਾ ਤੇਜ਼ ਵੱਜਣ ਲੱਗਦਾ।